ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਪਹੁੰਚੇ ਸੀਗੇ ਲੋਹੇ ਖੇੜੇ ਬਾਈ ਪ੍ਰਦੀਪ ਕੋਲੇ। ਤੁਹਾਨੂੰ ਪਤਾ ਹੀ ਆ ਵੀਰ ਕੋਲੇ ਬਹੁਤ ਸਾਰੇ ਐਨੀਮਲ ਹਰ ਵਕਤ ਸੇਲ ਵਾਸਤੇ ਹੁੰਦੇ ਆ। ਅੱਜ ਬਾਈ ਕੋਲੇ ਇੱਕ ਮੱਝ ਦੇਖੀ ਆ, ਸਪੈਸ਼ਲੀ ਉਹਦੀ ਵੀਡੀਓ ਮੈਂ ਬਣਾਉਣ ਲੱਗਾ ਹੈਗਾ। ਐਨੀਮਲ ਤਾਂ ਵੀਰ ਕੋਲੇ 10 ਤਾਂ ਮੱਝਾਂ ਖੜੀਆਂ, 15-20 ਗਾਵਾਂ, ਪਰ ਮੈਂ ਸਿਰਫ ਇੱਕ ਹੀ ਜਿਹੜੀ ਹੈਗੀ ਮੱਝ ਉਹ ਦਿਖਾਉਣੀ ਆ। ਇਹ ਦਿਲ ਨੂੰ ਬੜੀ ਲੱਗੀ ਆ। ਤੁਸੀਂ ਚੌੜੀ ਦੇਖੋ ਕਿੱਡੀ ਆ, ਬਰੀਕੀ ਦੇ ਵਿੱਚ ਅਡਰ ਦੇਖੋ ਜਿੱਦਾਂ HF ਗਾਵਾਂ ਦਾ ਹੁੰਦਾ ਹੈਗਾ। ਹਵਾਨਾ ਦੇਖੋ 1.5 ਫੁੱਟ ਵਾਂਗੂ ਚੌੜਾ ਹੈਗਾ ਪਿੱਛੋਂ ਜੇ ਤੁਸੀਂ ਦੇਖੋਗੇ। ਥਣ ਦੇਖ ਲਓ ਇਹਦੇ, ਅਗਲੇ ਪਾਸੇ ਦੇਖ ਲਓ ਤੁਸੀਂ ਕਿੰਨੀ ਕੁ ਅਗਾੜੀ ਲੰਮੀ ਹੈ। ਨਾਰਮਲ ਜਿਹੜੀਆਂ ਗਾਵਾਂ ਉਹਨਾਂ ਨਾਲੋਂ ਦੁੱਗਣਾ ਹਵਾਨਾ ਅੱਗੇ ਨੂੰ ਆ, ਗਾਵਾਂ ਵਾਂਗੂ ਜੇ ਤੁਸੀਂ ਦੇਖੋਗੇ ਤਾਂ ਪਿੱਛੇ ਨੂੰ ਜਿਹੜੀਆਂ ਆਪਾਂ PDF ਦੇ ਵਿੱਚ ਗਾਵਾਂ ਦੇਖਦੇ ਆ ਮੇਲਿਆਂ 'ਚ ਉਵੇਂ ਆ। ਕਿਸੇ ਮੱਝ ਦੀ ਮੈਂ ਅਡਰ ਇਦਾਂ ਅਟੈਚਮੈਂਟ ਦੇਖੀ ਨਹੀਂ ਜਿੱਦਾਂ ਇਹਦੀ ਹੈ। ਆਪਾਂ ਪ੍ਰਦੀਪ ਵੀਰੇ ਨੂੰ ਪੁੱਛਦੇ ਆ ਇਹਦੇ ਬਾਰੇ ਬਾਕੀ ਡਿਟੇਲ। ਤੁਸੀਂ ਇਹ ਗਾਵਾਂ ਇਹਦੇ ਮੱਝ ਦੇ ਸਿੰਗ ਨੂੰ ਦੇਖ ਲਓ, ਮੂੰਹ ਦੇਖ ਲਓ ਕਿੰਨਾ ਬਰੀਕ ਆ, ਕਿਉਂਕਿ ਮੱਝ ਜਿਹੜੀ ਬਰੀਕ ਮੂੰਹ ਦੇ ਵਿੱਚ ਆ, ਬਰੀਕੀ ਦੇ ਵਿੱਚ ਆ, ਉਹ ਜ਼ਿਆਦਾ ਦੁੱਧ ਦਿੰਦੀ ਆ, ਇਹ ਮੰਨੀ ਜਾਂਦੀ ਆ। ਪਿਓਰ ਬਿਲਕੁਲ ਜੈਡ ਬਲੈਕ ਆ, ਕਿਤੇ ਵੀ ਤੁਹਾਨੂੰ ਜਿਹੜਾ ਹੈਗਾ ਵਾਈਟ ਸਪੌਟ ਨਹੀਂ ਮਿਲੂਗਾ, ਸਾਰੀ ਬਿਲਕੁਲ ਪਿਓਰ ਮੁਰ੍ਹਾ ਨਸਲ 'ਚ ਆ। ਸਤਿ ਸ਼੍ਰੀ ਅਕਾਲ ਪ੍ਰਦੀਪ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ ਵੀਰੇ, ਇਹ ਆਪਣੀ ਮੱਝ ਦੀ ਕੀ ਡਿਟੇਲ ਹੈ? ਕਿੰਨਵੇਂ ਸੂਏ ਆ?
ਇਹ ਬਾਈ ਝੋਟੀ ਆ, ਦੂਜਾ ਸੂਆ।
ਦੂਜਾ ਸੂਆ ਝੋਟੀ ਹੈ।
ਹਾਂ, 6 ਦੰਦ ਆ।
ਠੀਕ ਹੈ ਜੀ।
ਪਹਿਲਾਂ ਨੇ 17 ਤੋਂ 18 ਕਿਲੋ ਨੇ ਦੁੱਧ ਦਿੱਤਾ। ਤੇ ਬਾਕੀ ਜੇ ਆਪਾਂ ਇਹਦੀ ਬਰੀਡ ਦੀ ਗੱਲ ਕਰੀਏ ਬਾਈ ਜੀ, ਪਿਓਰ ਮੁਰ੍ਹਾ ਆ ਗਈ ਇਹ। ਇਹਦੇ ਵਿੱਚ ਕੋਈ ਬਲੱਡ ਵੀ ਜਿੱਦਾਂ ਆਪਾਂ ਕਈ ਵਾਰ ਕਹਿ ਦਿੰਦੇ ਕੋਈ ਨੀਲੀ ਨਾਲ ਟੱਚ ਆ ਜਾਂ ਹੋਰ ਆ, ਇਹਦੇ ਵਿੱਚ ਇਦਾਂ ਦਾ ਕੁਝ ਨਹੀਂ। ਬਾਕੀ ਬਾਈ ਜਿੰਨੀ ਵੀ ਇਹਦੀ ਤਾਰੀਫ ਕਰ ਲਈ ਉਨੀ ਥੋੜੀ ਆ।
ਬਿਲਕੁਲ ਪਿਓਰ ਆ। ਓਨੀ ਥੋੜੀ ਆ, ਦੇਖਣ 'ਚ ਹੀ ਲੱਗ ਰਹੀ ਹੈ ਵੀਰੇ, ਇਹਨੂੰ ਵੇਖ ਕੇ ਵੀਡੀਓ ਬਣਾਉਣ ਲੱਗਿਆ।
ਹਾਂ, ਬਾਕੀ ਆਪਣੇ ਕੋਲੇ ਟੋਟਲ 12 ਆ ਝੋਟੀਆਂ ਨੇ ਬਾਈ।
ਠੀਕ ਹੈ,
ਤੇ ਮੰਨ ਕੇ ਆਪਣੇ ਕੋਲੇ ਹਰ ਟਾਈਮ ਬਜਟ ਦੇ ਜਿਹੜਾ ਰੇਟ ਆ 1.5 ਲੱਖ ਤੋਂ ਸਟਾਰਟ ਹੋ ਜਾਂਦੇ, ਕਿਉਂਕਿ ਆਪਣੇ ਕੋਲੇ ਵੀਰੇ ਟੋਟਲ ਜਾਨਵਰ ਆ ਜਿਹੜਾ ਹਰਿਆਣੇ ਦਾ ਹੁੰਦਾ, ਵੀ ਆਪਣੇ ਕੋਲੇ ਲੋਕਲ ਜਾਨਵਰ ਦੀ ਪਰਚੇਜਿੰਗ ਨਹੀਂ ਹੁੰਦੀ ਕਦੇ ਵਾਸਤੇ।
ਠੀਕ ਹੈ। ਮੱਝਾਂ ਹਰਿਆਣੇ ਦੀਆਂ ਹੀ ਆਉਂਦੀਆਂ ਆਪਣੇ ਕੋਲੇ।
ਸਾਰੀ ਹਰਿਆਣਾ ਤੋਂ ਘੱਟ ਤੋਂ ਘੱਟ ਘੱਟ ਦੁੱਧ ਜਿਹੜਾ ਮੱਝ ਦਾ ਆਪਣੇ ਕੋਲੇ 15 ਕਿਲੋ ਵਾਲੀ ਮਿਲ ਜੂ, ਉਦੋਂ ਉੱਪਰ 20 ਕਿਲੋ 22 ਕਿਲੋ ਵਾਲੀ ਜਿੱਦਾਂ ਦੀ ਮਰਜ਼ੀ ਪਰਚੇਜ ਕਰ ਸਕਦਾ।
ਠੀਕ ਹੈ। ਅੱਛਾ, ਇਹੋ ਜਿਹੀਆਂ ਮੱਝਾਂ ਅੱਜ ਤੋਂ ਪਹਿਲਾਂ ਤੁਸੀਂ ਕਿੰਨੀਆਂ ਕੁ ਲਈਆਂ ਜਾਂ ਕਿੰਨੇ ਕੁ ਦੇਖੇ ਆ?
ਇਹ ਬਾਈ ਜਾਨਵਰਾਂ ਦਾ ਤਾਂ ਕੋਈ ਪਤਾ ਨਹੀਂ, ਕਰੋੜਾਂ ਦੀ ਗਿਣਤੀ 'ਚ ਆਪਾਂ ਜਾਨਵਰ ਵੇਚਤੇ, ਪਰ ਵੀ ਜਿੱਦਾਂ ਇਹ ਝੋਟੀ ਕਰਮ ਵਾਲੀ ਆਪਣੇ ਕੋਲ ਆਈ ਆ, ਜਾਂ ਤਾਂ ਅੱਜ ਤੋਂ ਮੰਨ ਕੇ ਤਕਰੀਬਨ ਵੀ 4-5 ਸਾਲ ਪਹਿਲਾਂ ਆਪਾਂ ਸੇਲ ਕੀਤੀ ਸੀ, ਜਾਂ ਦੂਜੀ ਝੋਟੀ ਇਹ ਆਈ ਆ।
ਠੀਕ ਹੈ, ਠੀਕ ਹੈ। ਦੂਜੀ ਝੋਟੀ ਇਹ ਆਈ ਹੈ, ਇੰਨਾ ਵਪਾਰ ਦਾ ਕੰਮ ਆ।
ਵੀ ਕਹਿਣ ਦਾ ਮਤਲਬ ਵੀ ਦੇਖੋ ਬਾਈ, ਜਾਨਵਰ ਆਉਂਦੇ ਨੇ, ਅਡਰ ਕੁਆਲਿਟੀ ਵਾਲੇ ਵੀ ਆਉਂਦੇ ਨੇ ਬਹੁਤ, ਪਰ ਵੀ ਬਰੀਡ ਕਰੈਕਟਰ ਜਿਹੜੀ ਚੀਜ਼ 'ਚ ਸਾਰੀਆਂ ਚੀਜ਼ਾਂ ਪੂਰੀਆਂ ਹੋਣ, ਵੀ ਇਹ ਦੂਜੀ ਝੋਟੀ ਆ।
ਪੂਰੀਆਂ, ਯਾਨੀ ਕਿ ਇਹਨੂੰ ਜੇ ਮੇਲੇ 'ਚ ਕੋਈ ਸ਼ੌਕੀਨ ਬੰਦਾ ਲੈ ਜੇ, ਇਹ ਕੋਈ ਨਾ ਕੋਈ ਨੰਬਰ ਚੱਕ ਕੇ ਆਊ।
ਬਾਈ ਜੀ। ਜਿਹੜੇ ਜਿਹੜੇ ਭਰਾ ਬਰੀਡ ਤੇ ਕੰਮ ਕਰਦੇ ਨੇ ਉਹਨਾਂ ਨੂੰ ਜਿਵੇਂ ਕਹਿੰਦਾ ਹੀਰੇ ਦੀ ਕਦਰ ਜੌਹਰੀ ਨਹੀਂ ਪਤਾ ਹੁੰਦਾ।
ਹਾਂ
ਹੁਣ ਆਪਣਾ ਕੰਮ ਆ ਕਾਰੋਬਾਰ ਵੇਚਣ ਦਾ, ਆਪਾਂ ਕਿੰਨੀਆਂ ਕੁ ਰੱਖ ਲਾਂਗੇ?
ਬਿਲਕੁਲ।
ਹੁਣ ਜੇ ਮੈਂ ਕਹਾਂ ਵੀ ਮੇਰੇ ਕੋਲੇ ਹਰ ਰੋਜ਼ ਇਦਾਂ ਦੀਆਂ ਨਹੀਂ ਆਉਂਦੀਆਂ, ਕਿਉਂਕਿ ਬਾਈ ਇਦਾਂ ਦਾ ਜਾਨਵਰ ਚੰਗੀ ਕੀਮਤ ਤੇ ਖਰੀਦਣਾ ਪੈਂਦਾ, ਅੱਗੇ ਜਦੋਂ ਵੇਚਣਾ ਉਦੋਂ ਵੀ ਬਾਈ ਚੰਗੀ ਕੀਮਤ ਵਾਲਾ ਸ਼ੌਕੀਨ ਭਰਾ ਹੀ ਲੈਂਦਾ।
ਕਿੰਨਾ ਕੁ ਰੱਖ ਲਾਂ, ਨਹੀਂ ਆਉਂਦੀਆਂ, ਖਰੀਦਣਾ ਪੈਂਦਾ, ਲੈ ਸਕਦਾ ਹਰੇਕ ਬੰਦਾ, ਲੈ ਨਹੀਂ ਸਕਦਾ।
ਵੱਡੀ ਗੱਲ ਬਾਈ ਇਹਦੇ ਵਿੱਚ ਇਹ ਆ, ਕੋਈ ਵੀ ਭਰਾ ਇਹਨੂੰ ਵਧੀਆ ਵੀਰ, ਕੋਈ ਚੰਗਾ ਸ਼ੌਕੀਨ ਭਰਾ ਇਹਨੂੰ ਪਰਚੇਜ ਕਰਦਾ, ਤਾਂ ਆਪਾਂ ਵਧੀਆ ਆਪਣੇ ਵੱਲੋਂ ਫੁੱਲ ਮਾਨਤਾਨ ਕੀਤਾ ਜਾਊ ਤੇ 20 ਤੋਂ 25,000 ਰੁਪਏ ਦਾ ਸਪੈਸ਼ਲ ਆਪਾਂ ਇਹਦੇ ਹਾਰ ਪਾ ਕੇ ਇਹਨੂੰ ਵਿਦਾ ਕਰਾਂਗੇ।
ਮਾਨਤਾਨ ਕਰਾਂਗੇ, ਵਿਦਾ ਕਰਾਂਗੇ। ਤੇ
ਵੀ ਕਾਰਨ ਕੀ ਆ, ਆਪਣੇ ਇਹ ਬਾਈ 15 ਦਿਨ ਹੋ ਗਏ ਲਈ ਨੂੰ।
ਠੀਕ ਹੈ,
ਭਰਾ ਨੇ ਜਿਹੜੀ ਗੱਲ ਮੈਨੂੰ ਹਰਿਆਣੇ ਚੋਂ ਕਹਿ ਕੇ ਦਿੱਤੀ ਸੀ, ਇਹ ਝੋਟੀ ਬਾਈ ਜੀ ਆਪਾਂ ਸਮਾਣੀ ਪਿੰਡ ਤੋਂ ਲਈ ਆ, ਕਿਉਂਕਿ ਆਪਾਂ ਅੱਜ ਤੱਕ ਕਦੇ ਵੀ ਗੰਧਲਾ ਘੋਲ ਨਹੀਂ ਰੱਖਿਆ ਵੀ ਇੱਥੋਂ ਲੈ ਕੇ ਨੇੜੇ ਪਿੰਡੋਂ ਆਪਾਂ ਕਹਿ ਦੋ। ਇਹ ਸਮਾਣੀ ਪਿੰਡ ਦੀ ਝੋਟੀ ਆ ਬਾਈ ਜੀ।
ਠੀਕ ਹੈ ਜੀ,
ਤੇ ਮੰਨ ਕੇ ਕਿਸੇ ਭਰਾ ਨੇ ਆਪਾਂ ਕੀਮਤ ਇਹਦੀ ਜਿਹੜੀ ਰੱਖੀ ਆ ਬਾਈ, ਕਿਉਂਕਿ ਬਾਈ ਆਪਣੇ ਕੋਲੇ 1.5 ਲੱਖ ਵਾਲੇ ਐਨੀਮਲ ਵੀ ਖੜੇ ਨੇ, 2 ਲੱਖ ਵਾਲੇ ਵੀ ਖੜੇ ਨੇ।
ਬਿਲਕੁਲ।
ਇਹਦੀ ਕੀਮਤ ਬਾਈ ਜੀ 5 ਲੱਖ ਤੇ ਆਪਾਂ 25,000 ਰੁਪਏ ਰੱਖੀ ਆ।
5,25,000 ਰੁਪਇਆ ਦੋਸਤੋ ਕੀਮਤ ਆ, ਪਰ
ਪਰ ਇੱਕ ਗੱਲ ਆ ਬਾਈ, ਜਿਹੜੇ ਭਰਾ ਨੇ ਕਦੇ ਜਾਨਵਰ ਵੀ ਨਹੀਂ ਰੱਖਿਆ, ਜੇ ਕਿਤੇ ਉਹ ਵੀ ਆ ਜੇ, ਉਹ ਵੀ ਇਹ ਤੇ ਮੁੱਲ ਲਾਊਗਾ।
ਉਹ ਵੀ ਖਰੀਦਣ ਦੀ ਕੋਸ਼ਿਸ਼ ਕਰੂਗਾ। ਮੈਂ ਕਦੇ ਬਹੁਤੀਆਂ ਵੀਰੋ ਵੀਡੀਓ ਜਿਹੜੀਆਂ ਸੇਲ ਪਰਚੇਜ਼ ਦੀਆਂ ਜਾਂ ਮੱਝ ਦੀਆਂ ਬਣਾਈਆਂ ਨਹੀਂ, ਪਰ ਇਹਨੂੰ ਵੇਖ ਕੇ ਮੇਰਾ ਵੀ ਦਿਲ ਕੀਤਾ ਅੱਜ ਵੀ ਮੈਂ ਵੀਡੀਓ ਬਣਾਵਾਂ। ਤੁਸੀਂ ਤੁਰਦੀ ਦੀ ਵੀਡੀਓ ਦੇਖੋ, ਹਵਾਨਾ ਦੇਖੋ ਕਿੱਡਾ ਜ਼ਬਰਦਸਤ ਆ, ਲੱਤਾਂ ਦੇਖ ਲਓ ਤੁਸੀਂ 2 ਫੁੱਟ ਚੌੜੀਆਂ ਕਰਕੇ ਮੱਝ ਰੱਖਦੀ ਆ, ਐਡਾ ਢਾਂਚਾ,
ਬਾਈ ਜੀ ਬਰੀਕ ਦੇਖ ਲਓ ਵੀ ਇਹਦੇ ਵਿੱਚ ਜਿੰਨਾ ਬਾਡੀ weight ਆ, ਬਾਡੀ weight ਦੇ ਹਿਸਾਬ ਨਾਲ ਆਮ ਤੌਰ ਤੇ ਆਪਣੀ ਜਿਹੜੀ ਪੰਜਾਬ ਵਾਲੀ ਮੱਝ ਹੁੰਦੀ ਆ ਉਹਦੇ ਵਿੱਚ ਫੈਟ ਜ਼ਿਆਦਾ ਹੁੰਦੀ ਆ।
ਫੈਟ ਜ਼ਿਆਦਾ ਹੁੰਦੀ ਹੈ,
ਇਹਦੇ ਵਿੱਚ ਦੇਖੋ ਨਾਲ ਤਾਂ ਵਜਨ ਫੁੱਲ ਆ, ਇਹ 'ਚ ਬਰੀਕ ਵੇਖੋ ਇਹ ਕਿੰਨੀ ਆ, ਕੱਚ ਵਰਗੀਆਂ ਨੇ।
ਬਰੀਕ ਬਹੁਤ ਆ, ਚਮੜੀ ਦੀ ਬਹੁਤ ਬਰੀਕ ਹੈ।
ਦੇਖ ਲਓ ਤੁਸੀਂ, ਜਿੱਥੇ ਮਰਜ਼ੀ ਇਹਦੇ ਤੁਸੀਂ ਉਹ ਕਰ ਲਓ, ਥੱਲੋਂ ਲੱਤਾਂ ਵੇਖ ਲਓ, ਹੋਰ ਵੇਖ ਲਓ, ਛਾਤੀ ਵੇਖ ਲਓ, ਨਾਰਮਲ ਛਾਤੀ ਆ ਵਜਨ ਦੇ ਹਿਸਾਬ ਨਾਲ।
ਦੇਖੋ ਬਿਲਕੁਲ ਕਿਸਾਨ ਵੀਰੋ ਤੁਸੀਂ ਦੇਖੋ ਪੂਰੀ ਬਰੀਕੀ ਦੇ ਵਿੱਚ ਆ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬਰੀਕ ਮੱਝ ਹੀ ਦੁੱਧ ਕੱਢਦੀ ਹੈ, ਬਿਲਕੁਲ ਦੁੱਧ ਵਾਲੀ ਮੱਝ ਆ। ਜਿਹੜਾ ਰੇਟ ਆ ਉਸ ਹਿਸਾਬ ਨਾਲ ਜਿਵੇਂ ਆਪਾਂ ਹਰਿਆਣੇ 'ਚ ਦੇਖਦੇ ਆ ਤਾਂ ਨਾਰਮਲ ਮੱਝਾਂ ਦਾ ਰੇਟ ਹੀ ਉੱਥੇ 5-5 ਲੱਖ ਆ।
ਬਾਕੀ ਹੋਰ ਆ ਬਾਈ ਜੀ ਇਦਾਂ ਦੀ ਝੋਟੀ ਦਾ ਤਾਂ 18 ਤੋਂ 20 ਲੱਖ ਰੁਪਇਆ ਮੰਗਿਆ ਜਾਂਦਾ ਉੱਥੇ।
ਹਾਂ, ਤੇ ਉਸ ਹਿਸਾਬ ਨਾਲ ਰੇਟ ਵੀ ਮੇਰੇ ਹਿਸਾਬ ਨਾਲ ਜਾਇਜ਼ ਹੀ ਹੈ।
ਹੁਣ ਮੈਂ ਕੱਲ ਵੇਖੇ ਜਾਂਦਾ ਇੱਕ ਝੋਟੀ 21,80,000 ਦੀ ਉੱਥੇ ਸੇਲ ਹੋਈ ਆ, ਪਰ ਵੀ ਉਹਦੀ ਅੱਡਰ ਦੀ ਕੁਆਲਿਟੀ ਇਦਾਂ ਦੀ ਨਹੀਂ ਸੀ। ਪਰ ਦੇਖੋ ਵੀਰੇ, ਜਿਹੜਾ ਬਰੀਡ ਵਾਲਾ ਜਾਨਵਰ ਆ ਉਹ ਚ ਇਕੱਲਾ ਦੁੱਧ ਨਹੀਂ ਮੈਟਰ ਕਰਦਾ, ਕਿਉਂਕਿ ਮੈਂ ਦੁੱਧ ਤਾਂ ਬਾਈ ਜੇ ਆਪਾਂ ਚਾਹੇ ਪੰਜਵੇਂ ਸੂਏ ਵਾਲੀ ਮੱਝ ਲੈ ਲਓ, 20-22 ਕਿਲੋ ਦੁੱਧ ਉਹ ਵੀ ਦੇ ਦੂ।
ਬਿਲਕੁਲ ਉਹਦਾ ਵੀ ਦੇ ਦੂਗੀ।
ਪਰ ਜਿਹੜਾ ਭਰਾ ਸ਼ੌਕੀਨ ਆ, ਜਿਹਨੇ ਅੱਗੇ ਬਰੀਡ ਤੇ ਕੰਮ ਕਰਨਾ, ਹੁਣ ਜਿੱਦਾਂ ਹੀ ਬਲੱਡ ਲਾਈਨ ਦੀ ਜਾਨਵਰ ਆ, ਉਦਾਂ ਦੇ ਭਰਾ ਬਾਈ ਉਹੀ ਪਸੰਦ ਕਰਦੇ।
ਜਿਵੇਂ ਇਹਦਾ ਖੜਨਾ ਮੇਲੇ ਦੇ ਵਿੱਚ ਜਾ ਕੇ, ਜਿਵੇਂ ਪਸ਼ੂ ਖੜਾਉਣੇ ਆ, ਜਿਵੇਂ ਇਹਦਾ ਤੋਰਨਾ,
ਬਾਈ ਜੀ ਬਰੀਡ ਪਤਾ ਕੀ ਹੈ, ਜਿਹੜੀ ਹੁਣ ਇਹਦੀ ਥਾਂ ਤੇ ਆਪਣੀ ਪੰਜਾਬ ਵਾਲੀ ਮੱਝ ਹੋਵੇ, ਪਹਿਲਾਂ ਤਾਂ ਫਰਾਟਾ ਮਾਰਨਾ ਕੈਮਰਾ ਦੇਖ ਕੇ, ਫਿਰ ਉਹਨੇ ਖੜਨਾ ਨਹੀਂ।
ਬਿਲਕੁਲ
ਇਹਨੂੰ ਰੱਸਾ ਰੱਖ ਕੇ ਜਿੱਥੇ ਮਰਜ਼ੀ ਖੜਾਈ ਰੱਖੋ।
ਜਿੱਥੇ ਮਰਜ਼ੀ ਖੜਾ ਲਓ, ਜਿਵੇਂ ਆਪਾਂ ਵੇਖ ਰਹੇ ਆ।
ਇੱਕ ਹੋਰ ਆ ਬਾਈ ਜੀ, ਇਹ ਦੇਖੋ ਇੱਕ ਦੋ ਦਿਨਾਂ 'ਚ ਇਹ ਸੂਪ ਹੀ ਠੀਕ ਆ, ਪਰ ਇਹਦੀ ਆਪਣੀ ਕੋਈ ਵੀ ਭਰਾ ਇਹਨੂੰ ਪਰਚੇਜ ਕਰਦਾ, ਥਣਾਂ ਦੀ ਆਪਣੇ ਵੱਲੋਂ ਜ਼ਿੰਮੇਵਾਰੀ ਮਿਲ ਜੂ, ਭਾਰ ਬੋਈ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ,
ਕਿਉਂਕਿ ਜੀ 15 ਦਿਨ ਹੋ ਗਏ ਬਾਈ ਆਪਣੇ ਕੋਲ ਇਹਨੂੰ ਆਈ ਨੂੰ, ਕਰਮ ਵਾਲੀ ਨੂੰ।
ਆਈ ਨੂੰ ਆਪਾਂ ਨੂੰ ਤਸੱਲੀ ਹੈ, ਯਾਨੀ ਕਿ ਆਪਾਂ
ਫੁੱਲ ਵੀਰੇ ਫੁੱਲ ਜਮਾ ਐ ਨਾ, ਚਾਰੂ ਇੰਨੀ ਆ ਬਾਈ, ਕੁਛ ਵੀ ਮਨ ਕਹਿਣ ਦਾ ਬਾਈ ਜਿੰਨਾ ਵੀ ਇਹਨੂੰ ਕਹਿ ਲਾ ਉਨਾ ਥੋੜਾ। ਇਦਾਂ ਦੇ ਜਾਨਵਰ ਬਾਈ ਬਿਰਲੇ ਆਉਂਦੇ ਨੇ, ਬਿਰਲੇ ਜਾਂਦੇ ਨੇ ਜਾਣਦੇ।
ਕਿਸਾਨ ਵੀਰੋ ਤੁਸੀਂ ਦੇਖ ਲਓ ਖੁੱਲੀ ਫਿਰਦੀ ਆ ਆਰਾਮ ਨਾਲ, ਕਿਸੇ ਕਿਸੇ ਪਾਸੇ ਭਿੜਨਾ ਨਹੀਂ, ਕੁਝ ਕਰਨਾ ਨਹੀਂ ਗਾ, ਇੰਨਾ ਠੰਡੇ ਸੁਭਾਅ ਦੀ ਹੈ।
ਬਾਈ ਜੀ। ਮੇਨ ਗੱਲ ਕੀ ਆ, ਜਿੱਦਾਂ ਮੇਲਿਆਂ ਦੇ ਵਿੱਚ ਇਦਾਂ ਦੇ ਜਾਨਵਰ ਦੀ ਅੱਡਰ ਦੇ ਕੁਆਲਿਟੀ ਦੇ ਨੰਬਰ ਲੱਗਦੇ ਆ।
ਬਿਲਕੁਲ
ਮੋੜ ਲਿਆ ਮਾੜੀ ਜੀ, ਇਦਾਂ ਦੀ ਅੱਡਰ ਨਹੀਂ ਮਿਲਦਾ, ਨਹੀਂ ਮਿਲਦਾ
ਇਦਾਂ ਦਾ ਆਰਡਰ ਨਹੀਂ ਮਿਲਦਾਗਾ, ਇਦਾਂ ਦਾ ਆਰਡਰ ਤਾਂ ਪ੍ਰਦੀਪ ਵੀਰੇ ਗਾਵਾਂ 'ਚ ਵੀ ਮਿਲਣਾ ਔਖਾ ਹੋ ਜਾਂਦਾ ਤੇ ਫੇਰ ਮੱਝ ਆ।
ਬਾਈ ਜੀ। ਇੱਕ ਨਾ ਆਪਾਂ ਇਹਦੀ ਡਿਟੋ ਕਾਪੀ ਹੋਰ ਲਈ ਹੋਈ ਆ, ਪਰ ਆਪਾਂ ਹਲੇ ਉਹਨਾਂ ਥੋੜਾ ਜਿਹਾ ਵੀ ਆਪਾਂ ਹਲੇ ਦਿਖਾਉਂਦੇ ਨਹੀਂ ਹੈਗੇ, ਵੀ ਕਾਰਨ ਕੀ ਆ, ਇਹ ਝੋਟੀ ਆਪਾਂ ਤਿਆਰ ਕਰਕੇ ਸੇਲ ਕਰਨੀ ਆ। ਹੁਣ ਝੋਟੀ ਇਹਦੀ ਆਪਾਂ ਜਿੱਦਣ ਇਹਨੂੰ ਸਪੈਸ਼ਲੀ ਵੀਡੀਓ ਇਹਦੀ ਅੱਡ ਪਾਵਾਂ, ਦੇਖੋ।
ਇਹਦੀ ਅਲੱਗ ਪਾਵਾਂਗੇ।
ਹਾਂ, ਇਹ ਖੜੀ ਆ ਵੀ ਜਿੱਦਾਂ ਪਤਾ ਕਿ ਚੰਗੇ ਜਾਨਵਰ ਬਾਈ ਚੰਗੀ ਕੀਮਤ ਤੇ ਪਰਚੇਜ ਕੀਤੇ ਜਾਂਦੇ ਨੇ।
ਬਿਲਕੁਲ।
ਹੁਣ ਜੇ ਆਪਾਂ ਕਹੀਏ ਬਾਈ, ਹੁਣ ਜਾਨਵਰ ਆਪਣੇ ਕੋਲੇ 10 ਖੜੇ ਆ, 1.5 ਲੱਖ ਦਾ ਰੇਟ ਵੀ ਖੜਾ, ਇੱਕ 60 70 ਦਾ ਵੀ ਖੜਾ, ਪਰ ਬਾਈ ਜਿਹੜਾ ਚੰਗਾ ਜਾਨਵਰ ਆ, ਹੁਣ ਇਹਦੇ ਅੰਗ ਅੰਗ ਦਾ ਮੁੱਲ ਆ।
ਕੀਮਤ ਤਾਂ ਉਹਦੀ ਮੰਗੀ ਜਾਊਗੀ ਜਿਹਦੇ ਵਿੱਚ ਕੁਝ ਦਿਸੂਗਾ, ਹਰੇਕ ਪਸ਼ੂ ਦੀ ਕੀਮਤ ਵੀ ਨਹੀਂ ਮੰਗੀ ਜਾ ਸਕਦੀ।
ਹਾਂ, ਹੁਣ ਇਹਦੇ ਬਾਈ ਨੇੜਿਓਂ ਦਿਖਾ ਦੇ, ਇੱਥੋਂ ਨੇੜਿਓਂ ਦੇਖੀ ਆ ਕੇ। ਪਹਿਲੇ ਨੰਬਰ ਤੇ ਤਾਂ ਇਦਾਂ ਦਾ ਥਣ, ਤੇ ਇਧਰੋਂ ਅਗਾੜੀ ਦੇਖ ਲਓ ਅੱਗੋਂ ਆ ਕੇ, ਜਿਵੇਂ ਆਪਣੀ HF ਗਾਂ ਸ਼ਾਂਤ ਇੰਨੀ ਆ ਬਾਈ, ਜੋ ਮਰਜ਼ੀ ਪਾ ਦੇ, ਦੇਖ ਲੈ ਸੁੱਕੇ ਕੱਲੇ ਕੱਖ ਖਾਈ ਜਾਂਦੀ ਆ।
ਦੇਖ, ਬਿਲਕੁਲ।
ਵੀ ਨਖਰੇ ਜੇ ਨਹੀਂ ਕਰਦਾ ਜਾਨਵਰ।
ਕੋਈ ਨਖਰਾ ਨਹੀਂ, ਕੋਈ ਕੁਛ ਨਹੀਂ ਦੋਸਤੋ, ਜਿਹੜਾ ਬਾਹਰ ਪਿਆ ਚਾਰ ਉਹਨੂੰ ਹੀ ਖਾ ਰਹੀ ਹੈ, ਬਿਲਕੁਲ ਰੱਜੀ ਵੀ ਹੈ।
ਹਾਂ ਬਾਈ, ਐ ਕਰ ਇਹਨੂੰ ਅੰਦਰ ਲੈ ਜਾ, ਅੰਦਰ ਦੇਖ ਲਓ, ਨਾਲੇ ਅੰਦਰ ਜਿਹਦੇ ਦੇਖਿਓ ਜਦੋਂ ਅੰਦਰ ਜਾਊਗੀ ਇਹ। ਅੰਦਰ ਮੋੜ ਪੁੱਤ, ਅੰਦਰ ਲੈ ਜਾ, ਮੋੜ ਲਾ, ਮੋੜ ਲਾ। ਕਿਉਂ ਬਾਈ ਪੈਸੇ ਨਾਲ ਵੀ ਚੀਜ਼ ਨਹੀਂ ਮਿਲਦੀ। ਕਈ ਵਾਰ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਮੁੱਲ ਲਾ ਦਿਆਂਗੇ, ਕੋਈ ਚੱਕਰ ਨਹੀਂ, ਵੀ ਜਾਨਵਰ ਹੋਵੇ।
ਬਿਲਕੁਲ ਬਿਲਕੁਲ।
ਉਧਰ ਖੁੰਝੇ ਚ ਲੈ ਜਾ, ਚੱਲ ਪੁੱਤ।
ਪ੍ਰਦੀਪ ਵੀਰੇ, ਜਿਹੜੇ ਅੰਦਰ ਐਨੀਮਲ ਇਹ ਵੀ ਸੇਲ ਵਾਲੀ ਹੈ?
ਉਹ ਵੀ ਦਿਖਾ ਹੀ ਦਿੰਦੇ ਆ ਬਾਈ, ਆਪਾਂ ਦਿਖਾ ਦਿੰਦੇ ਆ, ਡਿਟੇਲ ਦੇ ਦਿੰਦੇ ਆ ਸਾਰਿਆਂ ਦੀ। ਚੱਲ ਪੁੱਤ ਚੱਲ।
ਦੇਖ ਲਓ ਕਿਸਾਨ ਵੀਰੋ, ਆਰਾਮ ਨਾਲ ਤੁਰੀ ਜਾ ਰਹੀ ਹੈ।
ਹੁਣ ਦੇਖ ਲਓ ਇੱਥੋਂ ਵੀ ਨਿਗਾਹ ਮਰਵਾ ਦਿਓ ਵੀ ਹਰ ਐਂਗਲ ਤੋਂ।
ਪੂਛ ਦੇਖ ਲਓ ਕਿੱਡੀ ਨਰਮ ਆ। ਦੁੱਧ ਵਾਲੇ ਪਸ਼ੂ ਦੀ ਕੁਆਲਿਟੀ ਹੁੰਦੀ ਆ ਵੀ ਉਹਦੀ ਪੂਛ ਨੂੰ ਜਿਵੇਂ ਸਿਆਣੇ ਕਹਿੰਦੇ ਉੱਪਰ ਵੱਢ ਤੇ ਲੋ।
ਆਮ ਬਾਈ ਜੇ ਆਪਾਂ ਚਲੋ ਇਹ ਤਾਂ ਗੱਭਣ ਆ, ਜੇ ਆਮ ਕਿਸੇ ਭਰਾ ਨੂੰ ਆ ਵੀਡੀਓ ਪਾਉਂਦੇ, ਭਰਾਵਾਂ ਨੇ ਪਤਾ ਕੀ ਕਹਿਣਾ ਸੀ, ਬਾਈ ਜੀ ਦੁੱਧ ਰੋਕ ਕੇ ਵੀਡੀਓ ਬਣਾ ਰੱਖੀ ਆ।
ਬਿਲਕੁਲ ਸਹੀ ਗੱਲ ਆ।
ਇੱਕ ਹੋਰ ਹੁੰਦਾ ਬਾਈ, ਆਮ ਆਪਣੇ ਭਰਾ ਕਹਿਣਗੇ ਜੀ ਫੋਨ ਤੇ ਮੁੱਲ ਕਰਾਂਗੇ। ਵੀ ਭਾਈ ਵੀਡੀਓ ਦਾ ਮਕਸਦ ਇਹ ਆ, ਜਿਹੜੇ ਵੀ ਭਰਾ ਨੇ ਖਰੀਦਣੀ ਆ ਆਪਾਂ ਨੂੰ ਉਹੀ ਫੋਨ ਕਰੂ।
ਉਹੀ ਫੋਨ ਕਰੂਗਾ। ਬਾਕੀ ਜੇ ਇਹਦੀ ਕੀਮਤ ਦੀ ਹੈਗੀ ਉਹਨੇ ਤੇ ਆਪਾਂ ਤਾਂ ਮੰਗਿਆ ਹੈਗਾ।
ਹਾਂ, ਡਿਮਾਂਡ ਵੀਰੇ, ਹਾਂ।
ਬਿਲਕੁਲ
ਬਾਕੀ ਬਾਈ ਜਿਹੜਾ ਭਰਾ ਲਊਗਾ, ਆਪਾਂ ਪਹਿਲਾਂ ਗੱਲ ਕਰੀ ਆ ਵੀ ਬਹੁਤ ਜੇ ਕੋਈ ਵਧੀਆ ਚੰਗਾ ਭਰਾ ਲੈਂਦਾ ਹੋਇਆ, ਵਧੀਆ ਮਾਨਤਾਨ ਕਰਾਂਗੇ ਆਪਾਂ, ਕੋਈ ਗੱਲ ਨੀ।
ਵਧੀਆ ਮਾਨਤਾਨ ਹੋਊਗਾ। ਬਾਈ ਕਹਿੰਦਾ ਚੰਗੀ ਤਰ੍ਹਾਂ ਤਿਆਰ ਕਰਕੇ ਭੇਜਾਂਗੇ।
ਅੱਗੇ ਬਾਈ ਜੀ ਆ ਪਲੂਣ ਝੋਟੀ ਆ ਗਈ, ਬਹੁਤ ਵਧੀਆ ਝੋਟੀ ਆ, 15 ਤੋਂ 16 ਕਿਲੋ ਵਾਲੀ। ਇਹ ਬਾਈ ਜੀ ਆਪਣੀ 1,75,000 ਦੀ ਰੇਂਜ ਦੇ ਵਿੱਚ ਆ।
15 ਤੋਂ 16 ਲੀਟਰ। ਠੀਕ ਹੈ ਜੀ।
ਇਹ ਝੋਟੀ ਬਾਈ ਜੀ 1.5 ਲੱਖ ਦੀ ਰੇਂਜ ਦੇ ਵਿੱਚ ਆ, ਕਿਉਂਕਿ ਆਪਾਂ ਪਹਿਲਾਂ ਗੱਲ ਕਰੀਏ ਬਾਈ, ਜਾਨਵਰ ਜਾਨਵਰ ਦੀ ਹੀ ਕਦਰ ਆ।
ਬਿਲਕੁਲ।
ਹੁਣ ਆਹ ਦੇਖ ਲਓ ਇਹਦੀ ਵੀ ਸਿੰਗ ਕੁਆਲਿਟੀ।
ਤੁਸੀਂ ਆਹ ਦੇਖ ਲਓ, ਇਹਦੇ ਥਣ ਦੇਖ ਲਓ।
ਹੁਣ ਬਾਈ ਜੀ ਆ ਤਾਂ ਇਹ ਵੀ ਜੈਡ ਬਲੈਕ ਗਈ ਜੇ ਆਪਾਂ ਦੇਖੀਏ, ਪਰ ਬਾਈ ਜਿੱਦਾਂ ਦਾ ਇਹ ਵਿਚਾਰੀ ਹੈਗੀ ਆ ਉਦਾਂ ਦੀ ਇਹਦਾ ਰੇਟ।
ਬਿਲਕੁਲ ਉਦਾਂ ਦਾ ਹੀ ਰੇਟ ਆ ਇਹਦਾ।
ਹਾਂਜੀ, ਅੱਗੇ ਬਾਈ ਜੀ ਇਹ ਝੋਟੀ ਆ ਗਈ, ਇਹ ਕੱਲ ਹੀ ਸੂਈ ਆ ਬਾਈ।
ਅੱਛਾ, ਕੱਲ ਹੀ ਸੂਈ ਹੈ ਜੀ।
ਹਾਂ, ਆਪਣੀ ਉਹ ਆਪਾਂ ਪਹਿਲਾਂ ਵੀ ਗੱਲ ਕਰਦੇ ਆ ਵੀ ਆਪਣੇ ਇਹ ਨਹੀਂ ਹੁੰਦਾ ਵੀ ਆਪਾਂ ਵੀਡੀਓ ਬਣਾਉਣੀ ਆ ਵੀ ਜਾਨਵਰ ਭਰਿਆ ਮਿਲੇ, ਆਪਣੇ ਕਿਸੇ ਵੀ ਜਾਨਵਰ ਸੋਨੂੰ ਥੱਲੋਂ ਧਾਰ ਨਹੀਂ ਮਿਲੂ।
ਭਰਿਆ ਮਿਲ ਚੋਈ ਵੀ ਹੈ ਇਹ। ਬਿਲਕੁਲ, ਇਹ ਖਾਲੀ ਕੀਤੀ ਹੋਈ ਹੈ।
ਦੇਖੋ ਇਹਦੇ ਨਿਗਾਹ ਮਾਰ ਲਓ, ਥਣ ਦੇ ਵਿੱਚ ਕੋਈ ਵੀ ਧਾਰ ਨਹੀਂ, ਦੇਖੋ।
ਬਿਲਕੁਲ ਦੱਸ ਰਹੀ ਹੈ ਵੀਰੇ, ਬਿਲਕੁਲ ਖਾਲੀ ਕੀ।
ਹਾਂ, ਕੁਆਲਿਟੀ ਦੇਖ ਲਓ, ਓਰੀਜਨਲ ਸਿੰਗ ਆ, ਕੋਈ ਵੀ ਹਲੇ ਇਹਦੇ ਸਿੰਗ ਨਹੀਂ ਬਣਾਇਆ। ਤੇ ਵੀ ਇਹਦੇ ਮਗਰ ਕੱਟੀ ਆ ਬਾਈ।
ਇਹਦੇ ਮਗਰ ਕੀ ਹੈ ਵੀਰੇ? ਮਗਰ ਕੱਟੀ ਹੈ।
2 ਮਿੰਟ ਰੁਕ ਜਾ ਯਾਰ।
ਇਹ ਕੱਟੀ ਬੈਠੀ ਹੈ ਦੋਸਤੋ, ਦੇਖ ਲਓ।
ਬਾਈ ਦੁੱਧ ਇਹ ਝੋਟੀ ਦੇ ਦੂ 16 ਤੋਂ 17 ਕਿਲੋ, ਪਰ ਆਪਾਂ ਨੂੰ ਇਹ ਦੱਸਿਆ ਬਾਈਆਂ ਨੇ ਵੀ 18 ਕਿਲੋ ਦੁੱਧ ਸਾਡਾ ਚੋਇਆ ਹੋਇਆ।
18 ਕਿਲੋ ਕਹਿੰਦੇ ਚੋਇਆ ਵਾ।
ਬਾਈ ਦੰਦਾਂ ਦੀ ਪੂਰੀ ਆ, ਜਵਾਨ ਆ, ਤੇ ਲੇਵੇ ਦੀ ਕੁਆਲਿਟੀ ਤੇ ਆਪਾਂ ਖਾਲੀ ਕਰਤੀ, ਬਹੁਤ ਸ਼ਾਨਦਾਰ।
ਠੀਕ ਆ, ਦੰਦਾਂ 'ਚ ਪੂਰੀ ਹੋ ਗਈ।
ਇਹ 1,65,000 ਦੀ ਬਾਈ ਆਪਾਂ ਝੋਟੀ ਦੇ ਦਾਂਗੇ। ਥੱਲੋਂ ਦੇਖ ਲਓ ਲੇਵੇ ਦੀ ਜੜਤੀ ਬੜੀ ਸੋਹਣੀ, ਜਿੱਦਣ ਦੁੱਧ ਤੇ ਤਿਆਰ ਹੋ ਕੇ ਇਹਨੇ ਅੱਡਰ ਬਣਾ।
ਬਿਲਕੁਲ
ਹੁਣ ਦੇਖ ਲਓ ਇੱਕ ਵੀ ਧਾਰ ਨਹੀਂ ਥਣ ਚ।
ਬਿਲਕੁਲ ਖਾਲੀ ਹੈ, ਸਾਫ਼ ਦਿਖਾਈ ਦੇ ਰਹੀ ਹੈ।
ਹਾਂਜੀ, ਅੱਗੇ ਜਿਹੜੀ ਆਹ ਝੋਟੀ ਆ ਬਾਈ ਜੀ 6 ਦੰਦ ਆ, ਦੇਖ ਲਓ।
ਇਹ ਵੀ 6 ਦੰਦ ਆ। ਠੀਕ ਹੈ ਜੀ।
ਹਾਂ, 6 ਦੰਦ ਆ, ਪਿਓਰ ਓਰੀਜਨਲ, ਦੂਜਾ ਸੂਆ, ਤੇ ਜਮਾ ਤਾਜ਼ੀਆਂ ਨੇ ਬਾਈ। ਇਹ ਝੋਟੀ ਬਾਈ ਬੌਲੇ ਚੋਂ ਖਾਲੀ ਹੋਈ ਅੱਜ ਚੌਥੇ ਦਿਨ, 15 ਕਿਲੋ ਦੁੱਧ ਜਿਹੜਾ ਮਰਜ਼ੀ ਭਰਾ ਕੋਈ ਤੋਲ ਕੇ ਲੈ ਜੇ।
ਹਵਾਨਾ ਇਹਦਾ ਵੀ ਪ੍ਰਦੀਪ ਵੀਰੇ ਬਹੁਤ ਵਧੀਆ ਅਟੈਚਮੈਂਟ ਆ ਉਹਦੇ ਵਾਂਗੂ ਹੀ।
ਬਾਈ 20 ਕਿਲੋ ਦੁੱਧ, 20 ਕਿਲੋ ਦੁੱਧ ਦੇਣਾ ਇਹਨੇ ਪੂਰਾ।
ਬਿਲਕੁਲ
ਮੰਨ ਕੇ ਜਿਵੇਂ ਆਮ ਬਾਈ ਕਿਸੇ ਦੇ ਬਾਕੀ 18 19 ਕਿਲੋ ਵਾਲਾ ਤਾਂ ਕੋਈ ਰੌਲਾ ਨਹੀਂ। ਜੇ ਆਪਾਂ ਜਾਤ ਬਾਈ ਪਤਾ ਕੀ ਬਰੀਡ ਦੀ ਗੱਲ ਕਰੀਏ, ਹੁਣ ਕਰੈਕਟਰ ਦੇਖ ਲਓ ਇਹਦੇ ਵਿੱਚ ਬਰੀਡ ਵਾਲੇ ਕਿੱਦਾਂ ਨੇ।
ਬਿਲਕੁਲ।
ਇਹ ਝੋਟੀ ਬਾਈ ਆਪਾਂ 2,05,000 ਦੀ ਦੇ ਦਾਂਗੇ।
ਸਿੰਗ ਇਹਦੇ ਵੀ ਦੋਸਤੋ ਬਿਲਕੁਲ ਕੁੰਡੇ ਆ, ਬਰੀਕੀ ਦੇ ਵਿੱਚ ਆ।
ਬਾਈ ਬਣਾਵਾਂਗੇ ਹਲੇ, ਕਿਉਂਕਿ ਉੱਥੇ ਛੱਪਣਾ ਸੁੱਪਣਾ ਚ ਰਹਿੰਦੀਆਂ ਨੇ, ਸਿੰਗ ਨਾ ਥੋੜੇ ਜਿਹੇ ਖੁਰਦਰੇ ਕਰ ਦਿੰਦੀਆਂ ਝੋਟੀਆਂ।
ਠੀਕ ਹੈ, ਖੁਰਦਰੇ ਕਰ ਦਿੰਦੀਆਂ ਨੇ,
ਜਦੋਂ ਇਹਨਾਂ ਦਾ ਹੁਣ ਸਿੰਗ ਬਣ ਗਿਆ ਝੋਟੀ ਦਾ, ਇੰਨੇ ਇੰਨੇ ਸਿੰਗ ਰਹਿ ਜੂਗਾ।
ਸਾਫ਼ ਹੋ ਜਾਣੀਆਂ ਉਦੋਂ।
ਹੁਣ ਬਾਈ ਲੇਵੇ ਦੀ ਕੁਆਲਿਟੀ ਇਹਦੀ ਦੇਖ ਲਓ, ਆਪਾਂ ਤੋੜ ਕੇ ਵੀ ਦਿਖਾ ਦਿੰਨੇ ਇਹ।
ਬਿਲਕੁਲ, ਇਹਦਾ ਵੀ ਅਡਰ ਜਿਹੜਾ ਹੈਗਾ ਉਵੇਂ ਅਟੈਚਮੈਂਟ ਦੀਂਦੀ ਹੈ,
ਜੇ ਵਧੀਆ ਭਰਾ ਕੋਈ ਲੈ ਗਿਆ ਬਾਈ ਜੀ, 20 ਕਿਲੋ ਦੁੱਧ ਦੇ ਦੇਣੇ ਨੇ, ਕਿਉਂਕਿ ਹੁਣ ਦੇਖੋ ਖਾਲੀ ਹੁੰਦੀ ਤੀਜੇ ਦਿਨ 14 ਤੋਂ 15 ਕਿਲੋ ਤਾਂ ਹੁਣ ਤਿਆਰ ਆ।
ਦੇ ਦੇਣਾ। ਬਿਲਕੁਲ।
ਬਾਕੀ ਰੇਟ ਬਾਈ ਇਹਦਾ ਲੈਣ ਦੇਣ ਵਾਲਾ 2,05,000 ਦੀ ਝੋਟੀ ਦੇ ਦੋ।
ਇਹਦੇ ਮਗਰ ਕੀ ਹੈ ਪ੍ਰਦੀਪ ਵੀਰੇ?
ਇਹਦੇ ਮਗਰ ਬਾਈ ਦੇਖਣਾ ਪਊ, ਬੱਚੇ ਖੜੇ ਨੇ,
ਕੱਟੀ ਹੈ,
ਉਹਦੇ ਮਗਰ ਕੱਟੀ ਆ, ਦੂਜੀ ਇਹਦੇ ਨਹੀਂ ਪਤਾ ਕੀ
ਦੇਖ ਲਓ ਕਿਹਦੇ ਮਗਰ ਆ। ਕਿਸਾਨ ਵੀਰੋ ਤੁਸੀਂ ਹੁਣ ਦੇਖ ਲਓ, ਜੇ ਆਪਾਂ ਅਡਰ ਦੀ ਗੱਲ ਕਰੀਏ ਇਹਦੀ ਵੀ ਕਿਸੇ ਪੱਖੋਂ ਘੱਟ ਨਹੀਂ ਹੈਗਾ, ਪਰ ਜਿਹੜੀ ਉਹ ਚੀਜ਼ ਵੱਖਰੀ ਹੈ, ਪਰ ਇਹਦਾ ਅਡਰ ਵੀ ਬਿਲਕੁਲ ਅਟੈਚ ਅਡਰ ਦੀ ਹੈ।
ਬਾਈ। ਮੇਨ ਗੱਲ ਦੇਖ,
ਜੇ ਤੁਸੀਂ ਦੇਖੋ ਥਾਣਾ ਪਿਛਲਾ ਹਵਾਨਾ।
ਆਪਣੇ ਨਾ ਵਿੱਚ ਵਿੱਚ ਭਰਾ ਆਪਣੇ ਪਤਾ ਹੀ ਕਹਿੰਦੇ ਨੇ ਬਾਈ ਵੀ ਰੇਟ ਜ਼ਿਆਦਾ ਨੇ ਬਾਈ।
ਹਾਂਜੀ
ਇਹਦੇ ਛਾਤੀ ਦਿਖਾ ਪਹਿਲੇ ਨੰਬਰ ਤੇ, ਦੇਖ ਹੈਗੀ ਆ ਕਿਲੋ ਦੀ ਵੀ ਛਾਤੀ ਨਹੀਂ ਹੈਗੀ ਲੱਤਾਂ ਵਿਚਾਲੇ।
ਬਿਲਕੁਲ, ਦੇਖ ਲਓ ਜੀ, ਐਕਸਟਰਾ ਫੈਟ ਕਿਤੇ ਵੀ ਨਹੀਂ ਗੀ ਇਹਦੇ।
ਦੇਖੋ, ਕਿਉਂਕਿ ਬਾਈ ਜਾਨਵਰ ਦੇ ਕਰੈਕਟਰ ਵਿਕਦੇ, ਮੇਨ ਗੱਲ ਹੋਰ ਆ ਬਾਈ, ਜਾਨਵਰ ਦੇ ਕਰੈਕਟਰ ਵਿਕਦੇ ਆ। ਵਿੱਚ ਭਰਾ ਕਹਿੰਦੇ ਨੇ ਹੁਣ ਇਹਦੇ ਛਾਤੀ ਦਿਖਾਓ, 1 ਕਿਲੋ ਦੀ ਵੀ ਛਾਤੀ ਨਹੀਂ ਗੀ ਮੱਝ ਥੱਲੇ।
ਬਿਲਕੁਲ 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 ਪਤਲੇ ਸਰੀਰ ਦੀ ਹੈ, ਜੇ ਤੁਸੀਂ ਦੇਖੋਗੇ ਕਿਤੇ ਵੀ ਤੁਹਾਨੂੰ ਐਕਸਟਰਾ ਫੈਟ ਨਹੀਂ।
ਸ਼ਾਂਤ ਦੇਖ ਲਓ ਕਿੰਨੀਆਂ ਨੇ ਬਾਈ। ਜੇ ਸਹੀ ਨਾ ਦੇਖ, ਧਾਰ ਨਹੀਂ ਹੈਗੀ ਥਣਾਂ 'ਚ। ਜੇ ਇਹਨੂੰ ਕਿਤੇ ਏਖੜ ਲਾ ਕੇ ਆਪਾਂ ਦੁੱਧ ਰੋਕ ਕੇ ਇਹਦੀ ਵੀਡੀਓ ਬਣਾਉਣੀ ਹੋਵੇ, ਇਹ ਤੁਰੂ ਨਹੀਂ।
ਹਾਂ, ਇਹੀ ਹਜੇ ਫੁੱਟ ਫੁੱਟ ਹੋਰ ਚੌੜੀ ਹੋ ਜਾਣੀ ਸੀਗੀ।
ਹਾਂ ਬਾਈ, ਹੁਣ ਬਾਈ ਜਮਾ ਆਪਾਂ ਇਹ ਕਹਿੰਦੇ ਵੀ ਜੱਟ ਸੌਦਾ 7 ਕਿਲੋ ਟਾਈਮ ਦਾ ਦੁੱਧ ਜਿਹੜਾ ਮਰਜ਼ੀ ਭਰਾ ਤੋਲ ਕੇ ਲੈ ਜੇ
ਬਿਲਕੁਲ 7 ਕਿਲੋ ਜਿਹੜਾ ਮਰਜ਼ੀ ਭਰਾ, ਤੀਜਾ ਦਿਨ ਆ ਹਲੇ, ਹਜੇ ਇੱਕ ਹਿਸਾਬ ਨਾਲ ਬੌਲੇ 'ਚ ਹੀ ਆ ਜੇ ਆਪਾਂ ਮੰਨੀਏ ਤਾਂ।
ਤੀਜੇ ਦਿਨ।
ਤੁਸੀਂ ਤੁਰਦੀ ਦੇਖ ਲਓ, ਜਿਹੜਾ ਕੋਈ ਭਰਾ ਸੇਵਾ ਕਰਨ ਵਾਲਾ ਜੇ ਲੈ ਜਾਊਗਾ 20 ਲੀਟਰ ਦੁੱਧ ਚੋ ਸਕਦਾ।
ਕਿਉਂਕਿ ਬਾਈ ਆਪਣੇ ਕੋਲੇ ਦੇਖ, ਆਪਾਂ ਜਿੰਨੇ ਵੀ ਜਾਨਵਰ ਜਿਹੜੇ ਦੀ ਵੀਡੀਓ ਪਾਉਣੇ ਹੁੰਦੇ ਆ, ਆਪਣੇ ਕੋਲੇ ਸਿਲੈਕਟਡ ਜੀ ਜਾਨਵਰ ਹੁੰਦੇ ਨੇ ਬਾਈ, ਚਾਹੇ ਗਾਂ ਚਾਹੇ ਮੱਝ।
ਬਿਲਕੁਲ ਜੀ
ਰੇਟ ਦੇਖੋ ਬਾਈ ਹੁੰਦਾ ਜਾਨਵਰ ਦਾ।
ਬਿਲਕੁਲ, ਜਾਨਵਰ ਦਾ ਹੀ ਰੇਟ ਮੰਗਿਆ ਜਾਂਦਾ ਹੈਗਾ।
ਹਾਂ ਬਾਈ, ਅੱਗੇ ਆ ਝੋਟੀ ਬਾਈ ਬੋਲਿਓ ਖਾਲੀ ਹੋਈ ਆ, ਇਹਦੇ ਸਿੰਗ ਦੀ ਇੱਕ ਖੋਲ ਉਤਰਿਆ ਹੋਇਆ ਤੇ ਦੁੱਧ 17 ਕਿਲੋ ਬਾਈ ਆਪਾਂ ਤੋਲ ਕੇ ਵੀ ਦੇ ਦਾਂਗੇ ਕੋਈ ਭਰਾ ਲੈਣ ਵਾਲਾ ਹੋਇਆ।
ਦੇਖ ਲਓ ਜੀ।
ਹੁਣ ਖਾਲੀ ਹੁੰਦੀ 12 ਕਿਲੋ ਬੌਲੀ ਤੋਂ ਸਟਾਰਟ ਆ ਬਾਈ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਪ੍ਰਦੀਪ ਵੀਰੇ?
ਬਾਈ ਪਰਸੋਂ ਰਾਤ ਨੂੰ ਸੂਈ ਆ, 12 ਕਿਲੋ ਬੌਲੀ ਤੋਂ ਸਟਾਰਟ ਆ ਤੇ ਨਸਲ ਜਾਤ ਇਹਦੀ ਬਹੁਤਾ।
ਪਰਸੋਂ ਰਾਤ ਨੂੰ 12 ਕਿਲੋ ਬੌਲੇ ਤੋਂ ਸਟਾਰਟ ਆ ਦੋਸਤੋ।
ਇਹਦਾ ਰੇਟ ਬਾਈ ਜੀ ਆਪਾਂ 1.55 ਰੱਖਿਆ ਗਾ।
ਬਿਲਕੁਲ ਜੈਡ ਬਲੈਕ ਇਹ ਉਤੋਂ ਸਿਰਫ ਥੋੜੀ ਜਿਹੀ ਪੂਛ ਨੂੰ ਛੱਡ ਕੇ ਕਲਰ ਬਹੁਤ ਇਹਦਾ, ਮੂੰਹ ਦੀ ਫੇਸ ਕੁਆਲਿਟੀ ਦੇਖੋ।
ਇਧਰ ਕੁਆਲਿਟੀ ਦੇਖ ਲਓ ਬਾਈ, ਇੱਧਰ ਦਿਖਾ ਦੇ ਜਾਤ, ਜਾਮਣ ਵਰਗਾ, ਜਮਾ ਜਾਮਣ ਵਰਗਾ ਰੰਗ ਕਾਲਾ।
ਬਿਲਕੁਲ ਬਿਲਕੁਲ,
ਬਸ ਇਹਦਾ ਕੱਲਾ ਖੋਲ ਉਤਰਿਆ ਕਰਕੇ 1.55, ਹਾਂ ਬਾਈ 1.55 ਹੀ ਦੇ ਦਾਂਗੇ।
ਸਿੰਗ ਦਾ ਉਹਦੇ ਕਰਕੇ ਰੇਟ ਦੀ ਮਾਰ ਪੈ ਗਈ ਇਹਨੂੰ।
ਜਿੱਦਾਂ ਕਿਸੇ ਭਰਾ ਨੇ ਚੁਆਈ ਖਾਤਰ ਲੈਣੀ ਆ, ਦੁੱਧ ਖਾਤਰ, ਬਰੀਡ ਖਾਤਰ, ਤਾਂ ਮੰਨ ਲਓ ਵੀ ਇਹਦਾ ਵਾਜਬ ਰੇਟ ਆ।
ਬਿਲਕੁਲ ਵਾਜਬ ਰੇਟ ਆ, ਬਾਕੀ ਦੀ ਬਰੀਕੀਆਂ ਦੇ ਵਿੱਚ ਪੂਰੀ ਹੈ।
ਲੱਕੜ ਵਾਲੀ ਝੋਟੀ ਬਈ ਆਪਣੇ, ਜਿਵੇਂ ਆਮ ਆਪਾਂ ਕਹਿੰਦੇ ਨੇ ਵੀ ਲੱਕੜ ਵਾਲੀ ਝੋਟੀ ਆ, ਥੱਲੋਂ ਤਾਂ ਬਾਈ ਇਹ ਇੰਨੀ ਕੁ ਨਿਖਰੂਗੀ। ਹੁਣ ਦੇਖੋ ਇੱਧਰ ਲੇਵੇ ਨੇੜੇ ਦਿਖਾ ਦਿਓ।
ਬਿਲਕੁਲ ਦੇਖੋ
ਹੁਣ ਜਿਵੇਂ ਇਹ ਬੋਲਿਓ ਖਾਲੀ ਹੋਈ ਆ, ਆਮ ਮੱਝਾਂ ਜਿੰਨਾ ਅਡਰ ਤਾਂ ਹੁਣ।
ਹੁਣ ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਕਿਸਾਨ ਵੀਰੋ, ਇਹ ਮੱਝਾਂ ਜਿਹੜੀਆਂ ਝੋਟੀਆਂ ਬਾਈ ਕੋਲੇ ਹੈਗੀਆਂ, ਤੁਹਾਨੂੰ ਦਿਖਾ ਦਿੰਗਾ, ਜਿਹੜਾ ਕੋਈ ਭਰਾ ਲੈਣਾ ਚਾਹੁੰਦਾ।
ਕਿਉਂਕਿ ਉਹ ਝੋਟੀ ਹੈ ਬਾਈ ਜਿਹੜੀ ਆਪਾਂ ਉਹ ਤਿਆਰ ਕਰਕੇ ਦਿਖਾਵਾਂਗੇ ਪਹਿਲਾਂ, ਕਿਉਂਕਿ ਦਿਖਾਉਣ ਦਾ ਫਾਇਦਾ ਨਹੀਂ, ਕਿਉਂਕਿ ਆਪਣੀ ਉੱਚੇ ਬਜਟ ਦੀ ਆ, ਫਿਰ ਜਾਨਵਰ ਉਹ ਨਹੀਂ ਹੁੰਦਾ।
ਬਿਲਕੁਲ। ਠੀਕ ਹੈ, ਜਿਹੜੇ ਭਰਾ ਕੋਈ ਲੈਣਾ ਚਾਹੁੰਦਾ ਵੀਰ ਕੋਲੇ ਇੱਥੇ ਆ ਸਕਦਾਗਾ, ਲੋਹੇ ਖੇੜੇ ਪ੍ਰਦੀਪ ਵੀਰੇ ਕੋਲੇ।
ਗਾਰੰਟੀ ਨਾਲ ਬਾਈ ਝੋਟੀ ਦੇਵਾਂਗੇ, ਹਰਿਆਣੇ ਦੀ ਝੋਟੀ ਦੇਵਾਂਗੇ, ਦੁੱਧ ਦਾ ਲਾਂਭਾ ਆ ਜੇ ਬਾਈ ਆਪਾਂ ਝੋਟੀ ਵਾਪਸ।
ਗਾਰੰਟੀ ਨਾਲ ਪਸ਼ੂ ਬਾਈ ਕਹਿੰਦਾ ਮਿਲ ਝੋਟੀ ਵਾਪਸ ਆ, ਇੰਨੀ ਗਾਰੰਟੀ ਕੋਈ ਬੰਦਾ ਨਹੀਂ ਦੇ ਸਕਦਾ ਕਿ ਜਿੰਨੀ ਵੀਰ ਦਿੰਦਾਗਾ।
ਕੋਈ ਨਹੀਂ ਲੈਂਦਾ ਬਾਈ। ਹਾਂ, ਗੱਬਣ ਝੋਟੀ ਦੇ ਬਾਈ ਥਣਾਂ ਦੀ ਭਾਰ ਦੀ ਗਾਰੰਟੀ ਦੇ ਦਾਂਗੇ, ਸੂਈ ਝੋਟੀ ਦੀ ਕੋਈ ਪੰਜਾਬ ਦੀ ਝੋਟੀ ਕਹਦੇ ਬਾਈ ਆਪਾਂ 100 ਨਹੀਂ ਲੈਂਦੇ।
ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਬਿਲਕੁਲ, ਸਾਰੀਆਂ ਹਰਿਆਣੇ ਦੇ ਹੀ ਪਸ਼ੂ ਨੇ ਵੀਰ ਕੋਲੇ। ਜਿਹੜਾ ਕੋਈ ਭਰਾ ਹਰਿਆਣੇ ਜਾਣ ਨੂੰ ਫਿਰਦਾਗਾ, ਉਹਨੂੰ ਲੋੜ ਨਹੀਂ, ਇੱਥੇ ਆ ਜਾਓ, ਜੇ ਉਹੋ ਜਿਹੇ ਪੈਸੇ ਲਾਉਣੇ ਆ ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜੂਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।